ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਆ ਗਈ ਆ, ਗੱਬਣ ਆ ਗਈ ਆ ਵੀਰਿਓ, ਚੰਗੇ ਰਿਕਾਰਡ ਵਾਲੀਆਂ ਵੈੜਾਂ ਆ ਗਈਆਂ ਨੇ। ਰੇਟ ਵੀਰ ਦਾ ਜਾਇਜ਼ ਹੁੰਦਾ, ਵੀਡੀਓ ਐਂਡ ਤਾਈਂ ਵੀਰੇ ਜਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਕੁਲਜਿੰਦਰ ਭਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਠੀਕ ਠਾਕ ਜੀ, ਚੜ੍ਹਦੀ ਕਿਰਪਾ ਮਹਾਰਾਜ ਦੀ।
ਵਧੀਆ ਵੀਰੇ, ਵਧੀਆ।
ਹਾਂਜੀ ਹਾਂਜੀ, ਹੋਰ ਆਪਣਾ ਸੁਣਾਓ, ਸਿਹਤਾਂ ਠੀਕ ਠਾਕ?
ਹਾਂ ਵੀਰੇ, ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਵਧੀਆ ਚਾਹੀਦਾ ਭਾਜੀ।
ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਾਲਾ, ਖਿਲਚੀਆਂ ਦੇ ਨੇੜੇ ਡੇਢ ਕਿਲੋਮੀਟਰ ਉੱਤਰ ਕੇ ਵੱਡੇ ਰੋਡ ਤੋਂ ਆਪਣਾ ਪਿੰਡ ਬਾਣੀਆਂ ਵਾ, ਧੂਲਕੇ ਦੇ ਕੋਲ ਜੀ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਗੁਰੂ ਕਾ ਜੰਡਿਆਲਾ ਆਪਾਂ ਨੂੰ ਇੱਥੋਂ ਪੰਦਰਾਂ ਕਿਲੋਮੀਟਰ ਆ, ਬਿਆਸ ਡੇਰਾ ਜਿਹੜਾ ਉਹ ਦਸ ਕਿਲੋਮੀਟਰ ਆ ਜੀ।
ਠੀਕ ਆ ਜੀ। ਫੋਨ ਨੰਬਰ ਵੀਰੇ ਬੋਲੀ।
ਫੋਨ ਨੰਬਰ ਆਪਣਾ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਤਾਂ ਵੀਰੇ ਆਪਣੇ ਕੋਲੇ ਸੂਈਆਂ ਵੈੜਾਂ ਆ ਗਈਆਂ, ਕੁਝ ਗੱਭਣਾਂ ਹਨਾ,
ਹਾਂਜੀ, ਦੋ ਗੱਬਣਾ ਵਿਖਾ ਲੈਣੀਆਂ, ਦੋ ਸੂਈਆਂ ਜੀ।
ਸੂਈਆਂ ਨੇ।
ਜੀ
ਤਾਂ ਰੇਟ ਵੀ ਵੀਰੇ ਕਿਦਾਂ ਆਪਣਾ ਤੇ ਹਰੇਕ ਵੀਡੀਓ 'ਚ ਉੱਡਦੀਆਂ ਵਾਲਾ ਹਨਾ, ਜਿਹੜੇ ਵਪਾਰੀ ਵੀਰ ਹੀ ਖਰੀਦ ਕਰ ਲੈਂਦੇ ਆ,
ਮੈਂ ਆਈ ਛੋਟੇ ਛੋਟੇ ਤੁਹਾਨੂੰ ਪਤਾ ਹੈ, ਵਪਾਰੀ ਆਪਣੇ ਕੋਲ ਮਾਲ ਹੀ ਅੱਗੇ ਜਿਹੜੀਆਂ ਪਿਛਲੀਆਂ ਪਾਈਆਂ ਆਪਾਂ ਦੋ ਵੀਡੀਓ ਵਪਾਰੀ ਲੈ ਕੇ ਵੇਚਣ ਨੂੰ ਹੀ ਗਾੜੀ।
ਵਪਾਰੀ ਲੈ ਜਾਂਦੇ ਆ ਹਨਾ।
ਹਾਂਜੀ,
ਤਾਂ ਵਿਕਦਾ ਵੀਰੇ ਰੇਟ ਤੇ ਇੱਕ ਸਚਾਈ ਵਿਕਦੀ ਆ, ਸੁਥਰਾ ਕੰਮ ਬਿਲਕੁਲ, ਲੰਮਾ ਟਾਈਮ ਵੀ ਕੰਮ ਵੀਰੇ ਚੱਲਦਾ ਹਨਾ।
ਇੱਕ ਸਚਾਈ ਦੇ ਇੱਕ ਸਾਫ ਸੁਥਰਾ ਮਾਲ ਹੋਵੇ ਜੀ, ਆਪੇ ਵਿਕਦਾ ਵਾ। ਹਾਂਜੀ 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 ਭਾਜੀ।
ਤਾਂ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ ਜੀ। ਤਾਂ ਵੀਰੇ ਪਹਿਲੇ ਨੰਬਰ ਤੇ ਵੈੜ ਆ ਗਈ, ਇਹਦੇ ਇਹ ਤੋਂ ਕਰੀਏ ਸ਼ੁਰੂ।
ਇਹ ਜਰਸੀ ਸੂਈ ਹੈ ਜੀ, ਮਗਰ ਵੱਛੀ ਇਹਦੇ।
ਅੱਛਾ, ਮਗਰ ਇਹਦੇ ਵੱਛੀ ਆ ਗਈ ਆ, ਤਾਜੀ ਸੂਈ ਆ।
ਹਾਂਜੀ, ਤਾਜੀ ਸੂਈ ਹੈ।
ਤਾਂ ਵੇਖੋ ਵੀਰੇ, ਉਹ ਥਣ ਦੀ ਕੁਆਲਿਟੀ ਚੈੱਕ ਕਰ ਲਓ ਲਾਗੇ ਤੋਂ, ਜਰਸੀ ਚ ਆ ਗਈ ਆ। ਤਾਂ ਮੂੰਹੋਂ ਚਾਰ ਦੰਦ ਆ ਜੀ, ਠੀਕ ਆ।
ਹਾਂਜੀ, ਚਾਰ ਦਾ।
ਥਣ ਬੜਾ ਸਪੈਸ਼ਲ ਲੱਗਿਆ। ਤਾਂ ਵੇਖੋ ਵੀਰੇ, ਉਹ ਲੇਵਾ ਚੈੱਕ ਕਰ ਲਿਓ ਤੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ।
ਹਾਂਜੀ ਹਾਂਜੀ
ਸੋਹਣੀ ਵੈੜ ਆ ਗਈ ਆ। ਤਾਂ ਬਾਕੀ ਰਾਜੀ ਰੂਜੀ ਆ ਵੀਰਿਓ। ਮਗਰ ਵੱਛੀ ਆ ਗਈ ਵੀਰੇ, ਠੀਕ ਹੈ ਜੀ, ਕਮਾਲ ਲਓ।
ਹਾਂਜੀ, ਵੱਛੀ ਮਗਰ ਭਾਜੀ। ਹਾਂਜੀ, ਵੱਛੀ ਮਗਰ,
ਠੀਕ ਹੈ ਜੀ, ਲੈ ਆਓ।
ਸਾਰੀ ਸਾਫ ਹੈ ਵੱਛੀ ਭਾਜੀ।
ਬਿਲਕੁਲ ਸੋਹਣੀ ਵੈੜ ਆ ਗਈ ਹੈ ਜੀ। ਤਾਂ ਬਾਕੀ ਵੀਰਿਓ ਫੁੱਲ ਰਾਜੀ ਆ, ਥਣ ਵਧੀਆ ਲੱਗਿਆ ਜੀ। ਤੇ ਉਹ ਵੱਛੀ ਆ ਗਈ ਵੀਰੇ ਸਾਹਮਣੇ ਬੈਠ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਵੱਛੀ ਮਗਰ ਇਹਦੇ ਨਾੜੂ ਤੇ ਆ ਜੇ।
ਆਹ ਬੱਚਾ ਆ ਗਿਆ ਵੀਰਿਓ, ਠੀਕ ਹੈ ਜੀ। ਵੱਛੀ ਵੀ ਜਰਸੀ ਚ ਆ ਗਈ ਹੈ ਨਾ ਜੀ, ਠੀਕ ਆ।
ਹਾਂਜੀ ਹਾਂਜੀ, ਮੈਲੇ ਤੇ ਆ ਗਈ ਹੁਣ, ਕੱਲ ਦੀ ਮੈਲੇ ਤੇ ਆਈ।
ਇਹ ਮੇਲੇ ਤੇ ਆ ਗਈ ਆ, ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਕਿਵੇਂ ਥਣ ਥੂਣ ਚੰਗਾ ਲੱਗਿਆ, ਦੁੱਧ ਚੰਗਾ ਚਵਾਜੂ ਹਨਾ
ਐ ਮੈਂ ਕਿਹਾ ਜੀ ਹੁਣ ਦਾ ਜਿਹੜਾ ਹਾਲ ਦੀ ਘੜੀ ਦਾ ਹੋਊਗਾ ਬਾਰਾਂ ਕਿਲੋ ਹੋਊਗਾ ਮਿੰਤੀ ਵਾਲਾ, ਕਹਿ ਦੇਣ ਵਾਲਾ ਨਹੀਂ, ਮਿੰਤੀ ਵਾਲਾ ਜਿਹੜਾ ਵਾ।
ਬਣਾਂਗੇ, ਠੀਕ ਹੈ ਜੀ। ਮਿਹਨਤੀ ਵਾਲਾ, ਠੀਕ ਹੈ ਜੀ,
ਅਗਲੇ ਦੇ ਘਰ ਜਾ ਕੇ ਕਿਲੋ ਵੱਧ ਕੱਢੂਗੀ, ਘੱਟ ਨਾ ਕੱਢੂਗੀ।
ਘੱਟ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਲਾਮੇ ਵਾਲਾ ਕੰਮ ਨਹੀਂ ਕਰਨਾ, ਨਾ ਕਰਨ ਦੀ ਲੋੜ ਹੀ ਆ।
ਨਾਲੇ ਵੀਰੇ ਚਾਰੂ ਚੂਰੂ ਵੀ ਬਹੁਤ ਆ ਹਨਾ, ਤਾਂ ਦੁੱਧ ਵੀ ਇੰਨੇ ਹੀ ਕੱਢਣਾ ਹਨਾ ਚਾਰੂ ਨੇ।
ਹਾਂਜੀ ਹਾਂਜੀ, ਚਾਰੂ ਬਹੁਤ ਹੈ ਭਾਜੀ। ਹਾਂਜੀ ਹਾਂਜੀ, ਖਾਣਾ ਤੋਂ ਵੇਲੋਂ ਢਿੱਡ ਅਜੇ ਵੀ ਰੱਜਾ ਵਾ ਤੇ ਤਾਂ ਵੀ ਖਾਈ ਜਾਂਦੀ।
ਥਣ ਥੁਣ ਵੀ ਵਧੀਆ ਲੱਗਿਆ, ਖਾਈ ਜਾਂਦੀ ਬਿਲਕੁਲ। ਤਾਂ ਦੁੱਧ ਵੀ ਵੀਰੇ ਚਾਰੂ ਪਸ਼ੂ ਭਰਦਾ। ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ ਵੈੜ ਇਹ?
ਦੇ ਦਈਏ ਪੰਤਾਲੀ ਦੀ।
ਪੰਤਾਲੀ ਦੀ, ਠੀਕ ਆ।
ਹਾਂਜੀ,
ਦੋ ਛੱਡ ਦਈਏ ਵੀਰੇ, ਤਰਤਾਲੀ ਦੀ। ਹਾਂ ਨਾ,
ਨਹੀਂ ਭਾਜੀ, ਜਾਣੀ ਆਪਾਂ ਦੋ ਘੱਟ ਚਾਲੀ ਦੀ ਦਈਏ, ਅਠੱਤੀ ਦੀ ਦਈਏ।
ਅਠੱਤੀ ਹਜ਼ਾਰ ਦੀ।
ਹਾਂ, ਵੇਖੋ ਨਾਲੇ ਭਾ ਨਾਲੇ ਅੱਗੇ
ਕੀ ਬਾਤ ਹੈ,
ਜੈਸ ਨੋ ਛੱਤੀ ਦੀ,
ਅੱਗੇ ਵਪਾਰੀ ਭਰਾ ਮੈਨੂੰ ਫੋਨ ਕਰਦੇ ਆ ਤੇ ਕਹਿੰਦੇ ਆ ਵੀ ਕਿੱਧਰ ਰੇਟ ਕਿਹੜੇ ਹਿਸਾਬ ਨਾਲ ਕਿੱਥੋਂ ਲਿਆਉਂਦਾ ਡੰਗਰ ਕੱਢ ਕੇ।
ਛੱਤੀ ਦੀ ਕਿੱਥੋਂ ਲਿਆਉਣਾ? ਬਿਲਕੁਲ ਨਹੀਂ ਜਾਇਜ਼ ਹੁੰਦਾ ਵੀਰੇ ਰੇਟ।
ਮੁੰਡੇ ਨੇ ਛੱਤੀ ਦੀ ਕਹਿ ਤਾ, ਸੌ ਵੀ ਘੱਟ ਨਹੀਂ ਵੇਚਣੀ।
ਛੱਤੀ ਪੂਰੇ ਦੀ?
ਪੂਰੇ ਛੱਤੀ ਹਜ਼ਾਰ ਦੀ ਵੱਛੀ ਆ, ਬਾਹਰੋਂ ਸਾਰਾ ਹੀ ਪੰਜਾਬ ਫਿਰ ਆਉਣ ਲੱਭ ਜੇ ਇੰਨੇ ਦੀ ਤੇ ਫਿਰ ਗੱਲ ਕਰਨ ਬਾਰਾਂ ਕਿਲੋ ਵਾਲੀ।
ਨਹੀਂ, ਰੇਟ ਜਾਇਜ਼ ਆ ਵੀਰੇ ਤੁਹਾਡਾ। ਦੁੱਧ ਬਾਰਾਂ ਲੀਟਰ ਆ ਗਿਆ ਵੀਰੇ, ਛੱਤੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂਗੀ। ਸੋਹਣੀ ਵੈੜ ਆ, ਥਣ ਲੇਵੇ ਵਾਲੀ ਆ, ਮਗਰ ਵੀ ਇਹਦੇ ਵੱਛੀ ਆ ਗਈ ਆ। ਬਾਕੀ ਫੋਨ ਲਾ ਲੈ ਯਾਰ ਕੋਈ, ਹਨਾ।
ਫੋਨ ਲਾਵੇ ਕੋਈ ਵੀਰ ਭਰਾ, ਹਾਂਜੀ, ਦੇ ਕੇ ਘੱਲਾਂਗੇ।
ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ
ਜਿਹੜਾ ਘਰ ਵਾਲਾ ਵੀ ਖੜੂ, ਕੋਈ ਆਖੂਗਾ ਯਾਦ ਕਰੀ ਦਿੱਤੀ। ਇਹ ਸੂਣ ਵਾਲੀ ਵੀਰ ਜੀ।
ਗੱਭਣ ਆ ਗਈ ਵੀਰੇ, ਥਣ ਗੁਲਾਬੀ ਆ ਗਿਆ।
ਹਾਂਜੀ, ਗੱਬਣ ਵੀਰ। ਹਾਂਜੀ, ਗੁਲਾਬੀ ਥਣ
ਤਾਂ ਵੇਖੋ ਵੀਰੇ, ਉਹ ਫੇਸ ਕੁਆਲਿਟੀ ਚੈੱਕ ਕਰ ਲਓ, ਵੱਡੀ ਵੈੜ ਆ ਗਈ ਹਨਾ ਜੀ।
ਵੇਖ ਵੇਖੋ ਤੁਸੀਂ ਕਿੱਦਾਂ ਦਾ ਲੱਗਾ ਵਾ।
ਵੀਰੇ ਦਿਨ ਕਿੰਨੇ ਲੈ ਜੂ ਵੈੜ?
ਹਾਂਜੀ, ਵੱਡੀ ਦਿਨ ਵੀਰ ਜੀ ਉਹ ਪੰਦਰਾਂ ਦੇ ਵੀਹ ਲੈ ਜਾਣੇ ਜੀ।
ਵੀਹ ਦਿਨ ਲੈ ਜੂ ਹਨਾ।
ਹਾਂਜੀ, ਪੂਰੇ ਵੀਹ ਦਿਨ।
ਇਹ ਦੁੱਧ ਦੁੱਧ ਦਾ ਕੀ ਦੱਸਦੇ ਰਿਕਾਰਡ ਉਹਦਾ?
ਦੁੱਧ ਭਾਜੀ ਵੀਹ ਕਿਲੋ ਦੇ ਭਰਿਆ ਪਹਿਲਾਂ ਨੇ।
ਅੱਛਾ, ਪਹਿਲਾਂ ਨੇ ਵੀਹ ਕਿਲੋ।
ਹਾਂਜੀ
ਤਾਂ ਵੱਡੀ ਵੈੜ ਆ ਵੀਰੋ, ਫੁੱਲ ਬਰੀਡ ਆ, ਦਿਨ ਜ਼ਰੂਰ ਖੜਦੀ ਆ। ਬਾਕੀ ਇਹ ਵੀ ਬਣੂ ਬੁਣੂ ਬਹੁਤ ਹਨਾ ਜੀ।
ਹਾਂਜੀ, ਬਹੁਤ ਬਣੂਗੀ ਭਾਜੀ।
ਠੀਕ ਹੈ ਜੀ, ਲੈ ਜੀ।
ਬੰਨ ਵਾਲਾ ਵਸ਼ੀ ਲੇਖਾ ਤੋੜ ਦੂ। ਵੈਸੇ ਇਹ ਬਰੀਡਾਂ ਕਿਤੇ ਘਰ ਘਰ ਰੱਖੀਆਂ ਹੈ ਤਾਂ ਨਹੀਂ ਸਿਰਾ।
ਬਿਲਕੁਲ ਵੀਰੇ ਬਿਲਕੁਲ, ਬਹੁਤ ਚੰਗੀ ਵੈੜ ਆ ਜਿਹਨੂੰ ਕਹਿ ਦਈਏ, ਫੁੱਲ ਬਰੀਡ ਆ। ਨਿੱਘਾ ਨਿੱਘਾ ਕੰਨ ਆ ਗਿਆ ਵੀਰੋ, ਜਰਸੀ ਚ ਆ ਗਈ ਆ। ਤਾਂ ਵੱਡੀ ਵੈੜ ਆ, ਦਿਨ ਲੈ ਜੂ ਹਜੇ ਹਨਾ ਦਸ।
ਮੂੰਹ ਛਿੱਗੀ ਏ।
ਠੀਕ ਆ। ਤਾਂ ਵੀਰੇ ਇਹਦਾ ਰੇਟ
ਰੇਟ ਇਹਦਾ ਵੀ ਉੜਦੀਆਂ ਵਾਲਾ ਹੀ ਕਰੀਏ, ਉੜਦੀਆਂ ਵਾਲਾ ਹੀ ਜਾਊਗਾ।
ਉੜਦੀਆਂ ਵਾਲੇ ਜਾਣਦੇ ਹੋ ਹਨਾ? ਠੀਕ ਹੈ,
ਮੁੱਲ ਕਹਿੰਦੇ ਆ ਨਾ ਕੀਤਾ ਕੀ ਵੱਛੀ ਦਾ, ਦੇ ਦਈਏ ਪੰਜਾਹ ਦੀ।
ਹਾਂਜੀ ਠੀਕ ਹੈ ਵੀਰੇ। ਕਿੱਥੋਂ ਲਿਆਉਂਦੇ ਕੱਢ ਕੱਢ ਇਹੋ ਜਿਹੀਆਂ ਖਾਣਾ?
ਏਦਾਂ ਮਹਾਰਾਜ ਦਿੰਦਾ, ਅਸੀਂ ਵੀ ਲੋਕਾਂ ਨੂੰ ਰੋਟੀ ਛੱਡ ਕੇ ਆਪਣੀ ਦੇਈਦੀ ਆ।
ਹਾਂਜੀ ਬਿਲਕੁਲ ਬਿਲਕੁਲ, ਜਾਇਜ਼ ਹੁੰਦਾ ਪਸ਼ੂ, ਜਾਇਜ਼ ਹੁੰਦਾ। ਚਲੋ ਸਾਂਭ ਤਾਂ ਵੀਰ ਨੂੰ ਪੈਣੀ ਆ ਕਿਸੇ ਨੂੰ।
ਕਰਾ ਮਾਨ Kuljinder ਸਿਆਂ, ਕੋਈ ਵੱਛੀ ਆਖੂਗਾ ਕੋਈ ਲੈ ਜਾਊ ਵੱਛੀ ਤੇ ਕੋਈ ਆਖੂਗਾ ਵੀ ਟੌਪ ਮਾਡਲ ਕੱਢਿਆ ਵਾ।
ਬਿਲਕੁਲ, ਦਿਨ ਤਾਂ ਜ਼ਰੂਰ ਖੜੂਗੀ ਵੀਰੇ, ਸਾਂਭ ਪੈਣੀ, ਪਰ ਇਹ ਵੀ ਰੇਟ ਜਾਇਜ਼ ਆ ਹਨਾ।
ਸਾਹਬ ਤੂੰ ਛਡਾਲਾ, ਖੁੱਲਾ ਹੋ ਗਿਆ ਛਡਾਲਾ, ਏਡੀ ਨਹੀਂ ਕੋਈ ਗੱਲ।
ਹਾਂ ਨਾ, ਸੰਤਾਲੀ ਦੀ, ਤਿੰਨ ਛੱਡ ਦੇ, ਪੰਤਾਲੀ ਦੀ,
ਹਾਂ ਨਹੀਂ, ਪੰਤਾਲੀ ਦੀ,
ਹਜ਼ਾਰ ਛੋੜ ਚੁਤਾਲੀ ਦੀ,
ਚੁਤਾਲੀ ਦੀ,
ਚੁਤਾਲੀ ਦੀ।
ਚੁਤਾਲੀ।
ਚੁਤਾਲੀ ਦੀ।
ਬਾਕੀ ਕੋਈ ਫੋਨ ਲਾ ਲੇ ਹਨਾ।
ਫੋਨ ਲਾਵੇ ਕੋਈ, ਪਰ ਜਿਹੜਾ ਆ ਗਿਆ ਵੱਛੀ ਤੇ ਪਛਾਣ ਆਊ।
ਨਹੀਂ ਹੁੰਦਾ ਵੀਰੇ, ਵੱਡੀ ਵੈੜ ਆ।
ਪੈਂਹਠ ਸੱਤਰ ਲੋਕ ਅੱਸੀ ਮੁੱਲ ਕਰਦੇ ਇਹੋ ਜਿਹੀਆਂ ਵੱਛੀਆਂ ਦੇ।
ਬਿਲਕੁਲ ਬਿਲਕੁਲ, ਮੰਨਣ ਯੋਗ ਆ ਵੀਰੇ, ਚੰਗੀ ਵੈੜ ਆ ਗਈ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਜ਼ਰੂਰ ਲਾ ਲਿਓ। ਤਾਂ ਬਾਕੀ ਤੁਸੀਂ ਇੱਥੇ ਚੱਲ ਕੇ ਵੀ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਓਗੇ ਵੈੜ ਨੂੰ।
ਫੁੱਲ ਬਰੀਡ ਆ, ਛੱਡ ਕੇ ਜਾਣੀ ਨਹੀਂ ਅਗਲੇ ਨੇ। ਉਹਨੇ ਜਿਹੜੇ ਨੇ ਆ ਗਿਆ ਉਹਨੇ ਆਣਾ ਭੱਜ ਕੇ ਵੱਛੀ ਲੈ ਲਾ।
ਬਿਲਕੁਲ, ਰੰਗ ਭੱਜ ਭੱਜ ਕੇ ਬਿਲਕੁਲ ਸੋਹਣੀ ਸੁਨੱਖੀ, ਕਿੱਲੇ ਵੱਜੀ ਵੀ ਸੋਹਣੀ।
ਹਾਂਜੀ, ਇੱਕ ਇਹ ਭਾ ਨਹੀਂ ਨਾ ਮਿਲਨੇ ਬਾਹਰੋਂ।
ਬਿਲਕੁਲ। ਹਾਂਜੀ, ਝੁੰਗੀ ਆ ਗਈ ਗਾੜੀ ਵੀਰੇ, ਪਰਸੋਂ ਦੀ ਸੂਈ ਆ।
ਇਹ ਸੂਈ ਆ ਪਰਸੋਂ ਦੀ। ਹਾਂਜੀ, ਵੱਛੀ ਦਿੱਤੀ ਇਹਨੇ।
ਵਛੀ ਵਛੀ ਹੈਗੀ ਇਹਦੇ ਮਗਰ ਵੀ।
ਹਾਂਜੀ, ਇਹਦੇ ਮਗਰ ਵੱਛੀ।
ਤਾਂ ਵੇਖੋ ਵੀਰੇ, ਪ੍ਰਿੰਟ ਪ੍ਰਿੰਟ ਚੈੱਕ ਕਰ ਲਓ। ਤਾਂ ਝੁੰਗਾ ਸਿੰਗ ਆ ਗਿਆ, ਚਿੱਟੇ ਸਿੰਗ ਦੀ, ਕਰਮਾਂ ਵਾਲੀ ਮੰਨੀ ਜਾਂਦੀ ਹਨਾ।
ਹਾਂਜੀ ਹਾਂਜੀ
ਤਾਂ ਬਾਕੀ ਇਹ ਹੈ ਕਿ ਵੀਰੇ ਫੈਂਟ ਫੂੰਡ ਇਹਦੀ ਚੰਗੀ ਆਊ ਹਨਾ। ਲੈ
ਹਾਂਜੀ,
ਹੁਣ ਕਿੰਨਾ ਦੁੱਧ ਆ ਵੀਰੇ ਇਸ ਲਈ?
ਇਹਦੇ ਕੋਲ ਬੌਲੀ ਆ ਭਾਜੀ ਸੱਤ ਕਿਲੋ ਹੋ ਜੇ।
ਬੋਲੀ ਸੱਤ ਕਿਲੋ ਆ।
ਹਾਂਜੀ,
ਠੀਕ ਆ, ਵੇਖੋ ਵੀਰੇ ਚੈੱਕ ਕਰ ਲਿਓ, ਥੋੜਾ ਪਸ਼ੂ ਕਾਲਾ ਪੈਂਦਾ ਵਾ।
ਦਾਦੀ ਦਾ
ਇਹਦੀ ਵੱਛੀ ਵੀਰੇ
ਹਾਂਜੀ, ਇਹਦੀ ਵੱਛੀ ਆ ਉਹ।
ਉਹ ਬੈਠੀ ਹੈ ਜਿਹੜੀ, ਹਨਾ?
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਆਹ ਪਹਿਲੇ ਨੰਬਰ ਵਾਲੀ ਦੀ ਆ ਗਈ ਵੱਛੀ, ਆਹ ਆ ਗਈ ਜੀ ਹੁਣ ਜਿਹੜੀ ਵਿਖਾਈ ਹੈ ਵੀਰੇ ਨੇ, ਤਾਜੀ ਸੂਈ ਆ, ਬੋਲੇ ਤੇ ਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਹੋ ਜੂ?
ਜਾਣ ਕੇ ਤੋਕੜਾਂ ਦੇ ਭਾਅ ਵੀ ਤੀਹ ਦੀ ਦੇ ਦਈਏ,
ਉੜਦੀਆਂ ਵਾਲੇ ਕਰ ਦਿਓ। ਦੋ ਛੱਡੀ ਅਠਾਈ ਦੀ ਵੀਰੇ,
ਛੱਬੀ ਦੀ ਦੇ ਦਈਏ, ਪੰਜੀ ਦੀ ਦਊਗਾ।
ਇੱਕ ਹਜ਼ਾਰ ਹੋਰ ਪੰਜੀ ਦੀ, ਹਨਾ ਜੀ? ਤਾਂ ਵੇਖੋ ਵੀਰੇ ਪੰਜੀ ਹਜ਼ਾਰ ਦੀ ਹੋ ਜੂ, ਬੋਲੇ ਤੇ ਆ।
ਤੋਕੜ ਮਿਲਣੀ ਇੰਨੇ ਦੀ।
ਬਾਕੀ ਵੱਛੀ ਵੀ ਬਿਲਕੁਲ ਇਸ ਤਰ੍ਹਾਂ ਦਾ ਪ੍ਰਿੰਟ ਆ ਗਿਆ, ਹਨਾ?
ਹਾਂਜੀ, ਇੰਨੇ ਦੀ ਤੋਕੜ ਮਿਲਣੀ ਕੁਲਜਿੰਦਰ ਭਾਜੀ, ਤੋਕੜ ਸਾਂਭੀ ਕਿਸੇ ਨੇ ਘੱਟ ਆ।
ਤਾਂ ਬਾਕੀ ਫੋਨ ਲਾ ਲਿਓ ਟੋਕਣ। ਬਿਲਕੁਲ ਬਿਲਕੁਲ। ਚਲੋ ਕੇ ਵੀਰ ਨੇ ਸਾਂਭੀ ਘੱਟ ਆ, ਉਹ ਖਲ ਖੁਲ ਖਾ ਗਈ ਤੇ ਦੁੱਧ ਚੰਗਾ ਚਵਾਜੂ, ਹਨਾ?
ਦਸ ਕਿਲੋ ਪਹਿਲਾਂ ਨੇ ਭਰਿਆ, ਦੂਜਾ ਸੂਆ ਜ਼ਹਿਰ ਕੇ ਕੱਚੀ ਸੇਵਾ ਤੇ ਇਦਾਂ ਦੀ ਸੇਵਾ ਤੇ।
ਅੱਛਾ ਅੱਛਾ ਜੀ, ਠੀਕ ਹੈ। ਆ ਸੇਵਾ ਹਨੀ ਵੀਰ ਕਿਸੇ ਦੀ, ਹਨਾ?
ਹਾਂਜੀ ਹਾਂਜੀ।
ਚਲੋ ਇਹ ਆ ਕਿ ਬਾਕੀ ਪਸ਼ੂ ਦੀ ਸੇਵਾ ਹੋ ਜੇ ਵੀਰੇ, ਦੁੱਧ ਲੰਮਾ ਟਾਈਮ ਚਵਾਜੂਗੀ ਹਜੇ, ਹਨਾ? ਹੁਣ ਤਾਂ ਤਾਜੀ ਸੂਈ ਆ, ਚੌਵੀ ਦੀ ਵੰਡ ਪਾ ਲਓ, ਹਨਾ ਵੀਰੇ?
ਚੌਵੀ ਦੀ ਜਾਣਦੇ ਵੀਰ, ਹੋਰ ਹਜ਼ਾਰ ਛੱਡਿਆ, ਕੋਈ ਗਰੀਬ ਵੰਡ ਪਾਲੂ, ਹੋਰ ਹਜ਼ਾਰ ਛੱਡਿਆ ਜਾਣਦੇ ਚੌਵੀ ਦੀ ਕੋਈ ਨਹੀਂ, ਬੁਰਾ ਪਾਲੂ ਕੋਈ।
ਚੌਵੀ ਦੀ ਕੋਈ ਫੋਨ ਲਾ ਲੇ ਬਾਕੀ, ਹਨਾ?
ਜਿਹੜਾ ਬੁਰਾ ਪਾਲੂਗਾ ਸਾਰਾ ਸਿਆਲ ਮਰਨ ਨਹੀਂ ਦਿੰਦੀ ਤੇਰਾਂ ਚੌਦਾਂ ਕਿਲੋ ਤੋਂ ਵੱਛੀ। ਜੇਰ ਪਾਉਂਦੀ ਦੀ ਵੀਡੀਓ ਆਪਣੇ ਕੋਲ ਹੈਗੀ ਸਾਰੀ।
ਬਿਲਕੁਲ ਬਿਲਕੁਲ ਵੀਰੇ, ਤੇਈ ਹਜ਼ਾਰ ਦੀ ਆ, ਦੁੱਧ ਦਸ ਕਿਲੋ ਵੀ ਦੇਈ ਜਾਵੇ ਤਾਂ ਬਹੁਤ ਵਧੀਆ ਵਾ, ਹਨਾ ਜੀ?
ਮੈਂ ਕਿਹਾ ਵੀਰ ਜੀ ਨਜ਼ਾਰੇ ਬੰਨ ਛੱਡੂਗੀ, ਜਿਹਨੇ ਤੋਕੜ ਲੈਣੀ ਉਹਨੇ ਭੱਜ ਕੇ ਇਹਨੂੰ ਲੈਣਾ ਵਾ।
ਤਾਂ ਮਗਰ ਵੀ ਵੱਛੀ, ਕੀ ਬਾਤ ਹੈ।
ਹਾਂਜੀ, ਮਗਰ ਵੀ ਵੱਛੀ।
ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ।
ਇਹ ਗੱਬਣ ਪਹਿਲਣ।
ਪਹਿਲਾਂ ਨਾ ਸੂ ਪਹਿਲਾ ਸੂਆ, ਇਹ ਵੀ ਝੁੰਗੀ ਆ ਗਈ, ਹਨਾ?
ਹਾਂਜੀ, ਪਹਿਲਾ ਸੂਆ, ਇਹ ਵੀ ਸਿੰਗ ਝੁੰਗਾ,
ਕਿਆ ਬਾਤ ਹੈ, ਰਾਜੀ ਫੁੱਲ ਆ, ਰੰਗ ਰੁੰਗ ਚੈੱਕ ਕਰੋ, ਪ੍ਰਿੰਟ ਪ੍ਰਿੰਟ ਵੀਰਿਓ।
ਰਾਜੀ ਫੁੱਲ ਤੇ ਬਰੀਡ ਵੀ ਫੁੱਲ।
ਦੇ ਕਿੰਨਾ ਟਾਈਮ ਖੜਦੀ ਵੀਰੇ?
ਇਹਦਾ ਵੀਰ ਜੀ ਉਹ ਪੰਜੀ ਦਿਨ ਕਹਿੰਦੇ, ਕੋਈ ਮਹੀਨਾ ਮਾਰ ਕੇ ਲਵੇ।
ਮਹੀਨਾ ਮੰਨੋ ਵੀਰੇ, ਹਨਾ?
ਹਾਂ, ਝੂਠ ਕਾਹਨੂੰ ਮਾਰਨਾ ਵਾ।
ਮਹੀਨਾ ਮੰਨ ਕੇ ਚੱਲਿਓ ਵੀਰਿਓ, ਫੁੱਲ ਰਾਜੀ ਆ।
ਤਰੀਕ ਉਹਦਾ ਲਿਖੀ ਹੈਗੀ ਜੇ ਦਿਨ ਪੰਜੀ ਰਹਿੰਦੇ ਜਦੋਂ ਸੂਣ ਚ ਉੱਤੇ ਜਿਹੜੇ ਚਾਰ ਖੜੂਗੀ ਉਹਦਾ ਆਪਾਂ ਕਹਿੰਦੇ ਕਹਿ ਨਹੀਂ ਸਕਦੇ।
ਠੀਕ ਆ, ਲੈ ਵੀਰੇ ਲੈ, ਸੋਹਣੀ ਬਹੁਤ ਆ ਵੈੜ, ਹਨਾ?
ਹਾਂਜੀ, ਤਸਵੀਰ ਆ ਕੋਈ ਕਿ
ਬਹੁਤ ਚੰਗੀ ਵੈੜ ਆ ਵੀਰੇ।
ਹੈ ਤਾਂ ਨਹੀਂ ਵੱਛੀ? ਖਾਣ ਅੱਡੋ ਅੱਡ ਲੱਗਾ ਵੱਛੀ ਨੂੰ ਸਾਰੇ ਕਲੀਆਂ ਲੱਗਾ।
ਬਿਲਕੁਲ ਵੀਰੇ, ਕਿਵੇਂ ਇੱਕ ਮਹੀਨਾ ਖੜਦੀ ਆ, ਇਹਦਾ ਮੁੱਲ ਕੀ ਕਰ ਲੈਣਾ ਹੁਣ?
ਹਾਂਜੀ, ਇਹਦਾ ਮੁੱਲ ਮਹੀਨੇ ਵਾਲਾ ਹੀ, ਕੱਚੀ ਵਾਲਾ, ਉੜਦੀਆਂ ਵਾਲਾ ਹੀ ਜਾਂਦੀ ਆ ਪੈਂਤੀ ਦੀ।
ਉੜਦੀਆਂ ਲਈ ਜੈ ਜੀ। ਵੈੜ ਤਾਂ ਵੀਰੇ ਬਰੀਡ ਆ, ਚਲੋ ਹਨਾ, ਸਾਂਭ ਪੈਣੀ ਆ ਗਏ ਵੀਰ ਨੂੰ।
ਹਾਂ, ਇਹੋ ਜਿਹੀ ਬਰੀਡ, ਇਹੋ ਜਿਹੀ ਬਰੀਡ ਦੀ ਉਦਾਂ ਦਸ ਹਜ਼ਾਰ ਨਾਲ ਬੰਦੇ ਸ਼ੌਂਕ ਨਾਲ ਮੱਛੀ ਲੈ ਲੈਂਦੇ ਅੰਸਰ ਹੀ।
ਬਿਲਕੁਲ ਬਿਲਕੁਲ, ਸੋਹਣੀ ਵੈੜ ਆ।
ਚਲ ਤੀਹ ਦੀ ਜਾਣ ਦੇ ਕੁਲਜਿੰਦਰ ਸਿੰਘ,
ਇੱਕ ਹਜ਼ਾਰ ਹੋਰ ਛੱਡ ਦੇ ਵੀਰੇ, ਉਨੱਤੀ ਦੇ।
ਅਠਾਈ ਦੀ
ਕਿਆ ਬਾਤ,
ਪੰਜੀ ਦੀ
ਚੱਲ ਪੰਜੀ ਦੀ ਜਾਣ ਦੇ।
ਪੰਜੀ ਦੀ,
ਚੱਲ ਮੁੰਡੇ ਨੇ ਕਹਿ ਤਾਂ ਅੱਖ ਨਹੀਂ
ਪੰਜੀ ਦੀ ਜਾਨ ਦੇ।
ਕਿਆ ਬਾਤ ਹੈ।
ਮੋੜਨੀ ਪੰਜੀ ਤੇ ਹੁਣ ਕਸਾਈਆਂ ਵਾਲਾ ਨਾ ਕਰੇ, ਇਹ ਭਾ ਮਿਲਣੇ ਨਹੀਂ ਆ।
ਹਾਂ ਨਹੀਂ, ਬਿਲਕੁਲ ਬਿਲਕੁਲ, ਨਹੀਂ ਜਾਇਜ਼ ਆ ਵੀਰੇ, ਹੁਣ ਇਹ ਤੋਂ ਘੱਟ ਵੀ ਗਈ ਆ।
ਵੱਛੀ ਤਿਆਰ ਹੋਈ ਪਤਾ ਪੰਜਾਹ ਹਜ਼ਾਰ ਦੀ ਵੱਛੀ ਆ ਤਿਆਰ ਹੋਈ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਇਹੋ ਆ ਜਿਹੜੇ ਦਿਨ ਉਹਨੂੰ ਪੰਦਰਾਂ ਛੱਡੇ, ਇਹਦੀ ਸੇਵਾ ਲੋੜ ਆ।
ਜੋੜਾ ਕੋਈ ਲੈ ਜਾਊ ਸੰਤਾਲੀ ਹਜ਼ਾਰ ਦਾ, ਇੱਕ ਫ੍ਰੀ ਕਰ ਦੂਗੀ।
ਮੰਨਣ ਯੋਗ ਆ ਵੀਰੇ।
ਹਾਂਜੀ,
ਜੋੜਾ ਹੀ ਪਾਲਾ ਵੀਰੇ, ਕਰ ਦਿਓ ਮਾਨਤਨ, ਹਨਾ?
ਆ।
ਮੈਂ ਜੋੜਾ ਕੋ ਪਾਊਗਾ ਫਿਰ ਮਾਨਤਾਨ ਕਰ ਲਾਂਗੇ, ਕੋਈ ਗੱਲ ਨਹੀਂ।
ਹਨਾ, ਕੋਈ ਫੋਨ ਲਾਵੇ, ਮੋੜਦੇ ਨਹੀਂ।
ਵੀਰ ਕੋਈ ਫੋਨ ਲਾਵੇ, ਪਤਾ ਨਹੀਂ ਦੇ ਕਿੱਥੇ ਦੇਣੀਆਂ, ਪਰ ਇਹ ਭਾ ਨਹੀਂ ਕੁਲਜਿੰਦਰ ਸਿੰਘ ਲੱਭਣੇ ਕਿਤੇ ਹੈਗੇ ਕਿ ਕੋਈ ਇਹੋ ਜਿਹੀਆਂ ਮੱਛੀਆਂ ਦਾ ਲੋਕ ਮੈਂ ਵੇਂਦਾ ਰਹਿੰਦਾ ਵਾਂ, ਪਚਾਸੀ ਹਜ਼ਾਰ ਸੱਤਰ ਹਜ਼ਾਰ ਲੋਕ ਮੁੱਲ ਕਰਦੇ ਆ, ਆਪਾਂ ਦੇਣ ਵਾਲੇ ਮੁੱਲ ਕਰਦੇ ਆ।
ਨਹੀਂ ਲੱਭਦੇ ਵੀਰੇ, ਨਹੀਂ ਲੱਭਦੇ। ਨਹੀਂ ਨਹੀਂ, ਬਰੀਡ ਆ, ਰੇਟ ਜਾਇਜ਼ ਆ। ਬਿਲਕੁਲ ਨਹੀਂ, ਤੁਹਾਡਾ ਰੇਟ ਜਾਇਜ਼ ਆ ਤਾਂ
ਇਹੋ ਜਿਹੀਆਂ ਮੱਛੀਆਂ ਕੌਣ ਦੇ ਦਿੰਦਾ ਛੱਤੀ ਛੱਤੀ ਹਜ਼ਾਰ ਨੂੰ ਨਾਲੇ।
ਨਹੀਂ। ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੇਖੋ ਵੀਰੇ, ਉਹ ਦੋ ਸੂਈਆਂ ਨੇ, ਦੋਵਾਂ ਮਗਰ ਵਛੀਆਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਰੇਟ ਜਾਇਜ਼ ਆ, ਮੇਨ ਗੱਲ ਵੀਰੇ, ਹਨਾ? ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਫੋਨ ਜ਼ਰੂਰ ਲਾ ਲਿਓ।
ਹਾਂਜੀ ਹਾਂਜੀ।
ਬਾਕੀ ਇਹੋ ਬੇਨਤੀ ਹੁੰਦੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾਇਓ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ।
ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਬਕਾਲਾ।
ਠੀਕ ਹੈ ਜੀ।
ਮੋਬਾਈਲ ਨੰਬਰ ਆਪਣਾ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ, ਨਾਮ ਆਪਣਾ ਕਵਲਜੀਤ ਸਿੰਘ।
ਠੀਕ ਹੈ ਜੀ। ਠੀਕ ਹੈ ਵੀਰੇ।
ਜੀ, ਜਿਹੜੇ ਭਰਾਵਾਂ ਨੇ ਸੂਈਆਂ ਲੈਣੀਆਂ ਉਹ ਚੋ ਚਵਾ ਕੇ ਚੈੱਕ ਕਰਕੇ ਖੜਨ।
ਬਿਲਕੁਲ ਬਿਲਕੁਲ, ਇਹ ਤਾਂ ਹਰੇਕ ਵੀਡੀਓ 'ਚ ਬੇਨਤੀ ਹੁੰਦੀ ਆ ਕਿ ਵੀਰੇ ਪਸ਼ੂ ਦੀ ਚਵਾਈ ਕਰਨੀ, ਵੇਚ ਆ ਕੇ ਲੈਣਾ ਪਸ਼ੂ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਆ ਵੀਰੇ।
ਜੀ ਭਾਜੀ, ਆਪਣੀ ਤਸੱਲੀ ਕਰਕੇ ਖੜਨ ਜੀ।
ਠੀਕ ਆ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।